Amritpal ਦੇ ਸਾਥੀਆਂ ਨੂੰ ਅਦਾਲਤ ਦੇ ਵਿੱਚ ਕੀਤਾ ਗਿਆ ਪੇਸ਼। ਅਦਾਲਤ ਨੇ ਪੁਲਿਸ ਨੂੰ ਦਿੱਤਾ ਤਿੰਨ ਦਿਨਾਂ ਦਾ ਰਿਮਾਂਡ। ਪੁਲਿਸ ਨੇ ਅੱਠ ਮੁਲਜ਼ਮਾਂ ਨੂੰ ਕੀਤਾ ਪੇਸ਼। ਅੰਮ੍ਰਿਤਸਰ ਦੇ ਵਿੱਚ ਖਡੂਰ ਤੋਂ ਸੰਸਦ ਅੰਮ੍ਰਿਤਪਾਲ ਦੇ ਅੱਠ ਸਾਥੀਆਂ ਨੂੰ ਅਜਨਾਲਾ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਕਿ ਪੁਲਿਸ ਦੇ ਵੱਲੋਂ ਸੱਤ ਦਿਨ ਦਾ ਹੋਰ ਰਿਮਾਂਡ ਮੰਗਿਆ ਗਿਆ, ਜਿਸ ਦੇ ਵਿੱਚ ਪੁਲਿਸ ਨੇ ਫਿਰ ਦੁਬਾਰਾ ਜਿਹੜੇ ਸੱਤ ਦਿਨਾਂ ਦਾ ਰਿਮਾਂਡ ਦਾਖਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਦਾਲਤ ਨੇ ਤਿੰਨ ਦਿਨਾਂ ਦਾ ਰਿਮਾਂਡ ਸਵੀਕਾਰ ਕੀਤਾ ਹੈ, ਜਿਸ ਦੇ ਵਿੱਚ ਹੁਣ ਅਠਾਈ ਤਰੀਕ ਤੱਕ ਦਾ ਜਿਹੜਾ ਰਿਮਾਂਡ ਹੈ ਉਹ ਪੁਲਿਸ ਨੂੰ ਦਿੱਤਾ ਗਿਆ ਹੈ ਤੇ ਅੱਠ ਸਾਥੀ ਨੇ ਜਿਹੜੇ ਅੱਜ ਪੇਸ਼ ਕੀਤੇ ਗਏ ਸਨ। ਤਾਂ ਦੱਸ ਦਈਏ ਕਿ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਕੋਲੋਂ ਅਸੀਂ ਹਾਲੇ ਹੋਰ ਪੁੱਛਗਿੱਛ ਕਰਨੀ ਹੈ, ਬਣਦੀ ਕਾਰਵਾਈ ਕਰਨੀ ਹੈ, ਜਿਸ ਦੇ ਲਈ ਉਹਨਾਂ ਨੂੰ ਰਿਮਾਂਡ ਚਾਹੀਦਾ ਹੈ ਤੇ ਅਦਾਲਤ ਨੇ ਉਹਨਾਂ ਨੂੰ ਤਿੰਨ ਦਿਨਾਂ ਦਾ ਹੋਰ ਰਿਮਾਂਡ ਦਿੱਤਾ ਹੈ। ਤਾਂ ਜਿਸ ਦੇ ਵਿੱਚ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਬਾਈ ਅਪ੍ਰੈਲ ਤੋਂ ਬਾਅਦ Amritpal Singh, ਜਿਹੜਾ ਕਿ ਆਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ, ਉਸ ਨੂੰ ਬਾਈ ਅਪ੍ਰੈਲ ਤੋਂ ਬਾਅਦ ਜਿਹੜਾ ਪੰਜਾਬ ਲਿਆਂਦਾ ਜਾ ਸਕਦਾ ਹੈ। ਹਾਲਾਂਕਿ ਇਹ ਐਕਸਪੈਕਟੇਸ਼ਨਸ ਨੇ ਤੇ ਬਾਕੀ ਅੱਜ ਦੀ ਜਿਹੜੀ ਸੁਣਵਾਈ ਹੋਈ ਉਸ ਦੇ ਵਿੱਚ ਉਹਨਾਂ ਦੇ ਵਕੀਲ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਇਹਨਾਂ ਨੇ ਰਿਮਾਂਡ ਮੰਗਿਆ, ਸੱਤ ਦਿਨ ਦਾ ਰਿਮਾਂਡ ਮੰਗਿਆ ਸੀ। ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਇਹ ਕਿਹਾ ਸੀ ਕਿ ਸਰਕਾਰ ਵੱਲੋਂ ਕਿ ਸਾਨੂੰ ਜਿਹੜਾ ਰਿਮਾਂਡ ਚਾਹੀਦਾ। ਕਾਰਨ ਕੀ, ਕੋਈ ਆਨੰਦਪੁਰ ਸਾਹਿਬ ਇੱਕ ਜਿਹੜੀ ਇਹਨਾਂ ਨੇ ਫੌਜ ਬਣਾਈ ਸੀ, ਉਹ ਜਿਹੜੀ ਫੌਜ ਬਣਾਈ ਆ ਉਹਦੇ ਬਾਰੇ ਅਸੀਂ ਪਤਾ ਕਰਨਾ ਹੈ ਤੇ ਚਾਚਾ ਹਰਜੀਤ ਸਿੰਘ ਜਿਹੜੇ ਭਾਈ ਅੰਮ੍ਰਿਤਪਾਲ ਦੇ ਚਾਚਾ ਜੀ ਨੇ, ਉਹਨਾਂ ਤੋਂ ਅਸੀਂ ਕਾਫੀ ਕੁਝ ਬਰਾਮਦ ਕਰਨਾ ਹੈ। ਤਾਂ ਮੈਂ ਇਹ ਰਿਕੁਐਸਟ ਕੀਤੀ ਸੀ ਕਿ ਜੱਜ ਸਾਹਿਬ, ਜਿਹੜੀ ਪਹਿਲੋਂ ਇਹਨਾਂ ਨੇ ਰਿਮਾਂਡ ਮੰਗਿਆ ਸੀ, ਉਹ 'ਚ ਇਹਨਾਂ ਨੇ ਕਿਹਾ ਸੀ ਕਿ ਸਾਨੂੰ ਤਾਂ ਮੋਬਾਈਲ ਚਾਹੀਦੇ ਨੇ, ਸਾਨੂੰ ਮੋਬਾਈਲ ਦੇ ਜਿਹੜੀਆਂ ਅੱਗੇ ਕਾਲ ਹੋਈਆਂ ਨੇ ਉਹ ਪਤਾ ਕਰਨਾ ਅਸੀਂ, ਤੇ ਅਸੀਂ ਜਿਹੜੇ ਵੈਪਨ ਬਰਾਮਦ ਕੀਤੇ। ਤਾਂ ਮੈਂ ਜੱਜ ਸਾਹਿਬ ਨੂੰ ਬੇਨਤੀ ਕੀਤੀ ਕਿ ਪਹਿਲਾਂ ਚਾਰ ਚੀਜ਼ਾਂ ਜਿਹੜੀਆਂ ਆਲਰੇਡੀ ਮੰਗ ਚੁੱਕੇ ਨੇ, ਹੁਣ ਉਹਨਾਂ ਨੇ ਉਹ ਚੀਜ਼ਾਂ ਛੱਡਤੀਆਂ ਨੇ ਤੇ ਨਵੀਆਂ ਚੀਜ਼ਾਂ ਮੰਗਣ ਲੱਗ ਗਏ।
ਤੇ ਕਿੰਨੀ ਦਿਨ ਦਾ ਰਿਮਾਂਡ ਆ ਜੀ?
ਤਾਂ ਜੱਜ ਸਾਹਿਬ ਨੇ ਜਿਹੜਾ ਰਿਮਾਂਡ ਆ ਉਹ ਅਠਾਈ ਤਰੀਕ ਤੱਕ ਦਿੱਤਾ ਹੈ।
Chardikla Time Tv ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time Tv ਨੂੰ ਅਤੇ latest update ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, Trust we build in truck repair, or scan Q R code to contact us. The Masala Twist, Oxnard Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market, or scan Q R code to contact us. Taba Indian Cuisine, Tracy Fine Authentic Indian Cuisine in Tracy, or scan Q R code to contact us. Bila Market, scan Q R code to contact us. Simi Valley Family Dental Office, or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us.
Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.